ਗੁਰੂ ਜੀ ਅਤੇ ਭਾਈ ਮਰਦਾਨਾ ਆਪਣੀ ਦੂਜੀ ਉਦਾਸੀ ਸਮੇਂ ਸਿਆਲਕੋਟ ਸ਼ਹਿਰ ਵਿੱਚ ਪੁੱਜੇ। ਉਹਨਾਂ ਦੇਖਿਆ ਕਿ ਇੱਕ ਡੇਰੇ ਦੇ ਨੇੜੇ ਲੋਕਾਂ ਦਾ ਬਹੁਤ ਰੌਲਾ ਪੈ ਰਿਹਾ ਸੀ। ਪੁੱਛਣ ਉੱਤੇ ਪਤਾ ਲੱਗਾ ਕਿ ਪੀਰ ਹਮਜ਼ਾ ਗੋਸ਼ ਸਾਰੇ ਸ਼ਹਿਰ ਨੂੰ ਗਰਕ ਕਰਨ ਲਈ ਖ਼ੁਦਾ ਅੱਗੇ ਪ੍ਰਾਰਥਨਾ ਕਰ ਰਿਹਾ ਸੀ। ਉਸ ਨੇ ਲੋਕਾਂ ਵਿੱਚ ਪ੍ਰਸਿੱਧ ਕੀਤਾ ਹੋਇਆ ਸੀ ਕਿ ਉਹ ਚਾਲੀ ਦਿਨ ਆਪਣੇ ਗੁੰਬਦ ਵਿੱਚ ਬੰਦ ਰਹਿ ਕੇ ਵਰਤ ਰੱਖੇਗਾ ਤੇ ਸੂਰਜ ਦੀ ਰੋਸ਼ਨੀ ਤੱਕ ਵੀ ਨਹੀਂ ਦੇਖੇਗਾ। ਚਾਲੀ ਦਿਨਾਂ ਪਿੱਛੋਂ ਜਦੋਂ ਉਹ ਮੱਠ ਵਿੱਚੋਂ ਬਾਹਰ ਨਿਕਲੇਗਾ ਤਾਂ ਸਾਰਾ ਸ਼ਹਿਰ ਗਰਕ ਹੋ ਜਾਵੇਗਾ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਉਸ ਪਾਸ ਭੇਜਿਆ ਤਾਂ ਜੋ ਉਹ ਆਪਣਾ ਹਠ ਤਿਆਗ ਦੇਵੇ। ਪੀਰ ਦੇ ਚੇਲਿਆਂ ਨੇ ਭਾਈ ਮਰਦਾਨੇ ਨੂੰ ਉਸ ਤੱਕ ਪੁੱਜਣ ਹੀ ਨਹੀਂ ਦਿੱਤਾ। ਉਸ ਤੋਂ ਬਾਅਦ ਗੁਰੂ ਜੀ ਨੇ ਸ਼ਬਦ ਗਾਇਨ ਸ਼ੁਰੂ ਕਰ ਦਿੱਤਾ, ਜਿਸ ਨਾਲ ਪੀਰ ਦਾ ਗੁੰਬਦ ਫਟ ਗਿਆ। ਜਦੋਂ ਸੂਰਜ ਦੀਆਂ ਕਿਰਨਾਂ ਅੰਦਰ ਗਈਆਂ ਤਾਂ ਗੁੱਸੇ ਦਾ ਭਰਿਆ ਹੋਇਆ ਪੀਰ ਬਾਹਰ ਨਿਕਲ ਆਇਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਚੰਗਾ ਨਹੀਂ ਕੀਤਾ, ਮੈਨੂੰ ਇਸ ਸ਼ਹਿਰ ਨੂੰ ਗਰਕ ਕਰਨ ਤੋਂ ਰੋਕ ਲਿਆ। ਇਸ ਸ਼ਹਿਰ ਵਿੱਚ ਸਭ ਝੂਠੇ ਵਸਦੇ ਹਨ। ਮੇਰੇ ਨਾਲ ਇੱਕ ਸੇਠ ਨੇ ਇਕਰਾਰ ਕੀਤਾ ਸੀ ਕਿ ਜੇ ਮੈਂ ਤੈਨੂੰ ਖ਼ੁਦਾ ਪਾਸੋਂ ਪੁੱਤਰ ਲੈ ਦੇਵਾਂ ਤਾਂ ਉਹ ਪੁੱਤਰ ਮੇਰੀ ਸੇਵਾ ਵਿੱਚ ਮੇਰੇ ਡੇਰੇ ਛੱਡ ਦੇਵੇਗਾ। ਮੈਂ ਉਸ ਨੂੰ ਖ਼ੁਦਾ ਪਾਸੋਂ ਪੁੱਤਰ ਲੈ ਦਿੱਤਾ, ਹੁਣ ਉਹ ਪੁੱਤਰ ਦੇਣ ਤੋਂ ਮੁੱਕਰ ਗਿਆ ਹੈ। ਸਾਰਾ ਸ਼ਹਿਰ ਉਸ ਦੀ ਹਮਦਰਦੀ ਕਰਦਾ ਹੈ, ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ ਜਿਸ ਨੇ ਉਸ ਨੂੰ ਖ਼ੁਦਾ ਪਾਸੋਂ ਪੁੱਤਰ ਲੈ ਕੇ ਦਿੱਤਾ। ਗੁਰੂ ਜੀ ਨੇ ਪੀਰ ਨੂੰ ਕਿਹਾ, ਇਹ ਤਾਂ ਆਪਾਂ ਹੁਣੇ ਹੀ ਦੇਖ ਲੈਂਦੇ ਹਾਂ ਕਿ ਕੋਈ ਸ਼ਹਿਰ ਵਿੱਚ ਸੱਚਾ ਵਸਦਾ ਹੈ ਜਾਂ ਨਹੀਂ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਦੋ ਪੈਸੇ ਦੇ ਕੇ ਕਿਹਾ, ਬਾਜ਼ਾਰ ਵਿੱਚੋਂ ਇੱਕ ਪੈਸੇ ਦਾ ਸੱਚ ਅਤੇ ਇੱਕ ਪੈਸੇ ਦਾ ਝੂਠ ਲੈ ਆ। ਭਾਈ ਮਰਦਾਨਾ ਦੋ ਪੈਸੇ ਲੈ ਕੇ ਬਾਜ਼ਾਰ ਵਿੱਚ ਹਰ ਦੁਕਾਨ ਤੋਂ ਇੱਕ ਪੈਸੇ ਦਾ ਸੱਚ ਅਤੇ ਇੱਕ ਪੈਸੇ ਦਾ ਝੂਠ ਪੁੱਛਣ ਲੱਗਾ। ਸਭ ਦੁਕਾਨਦਾਰ ਭਾਈ ਮਰਦਾਨੇ ਨੂੰ ਸ਼ੁਦਾਈ ਸਮਝ ਕੇ ਅੱਗੇ ਤੋਰ ਦੇਣ। ਪੁੱਛਦਾ-ਪੁੱਛਦਾ ਉਹ ਮੂਲ ਚੰਦ ਖੱਤਰੀ ਦੀ ਦੁਕਾਨ ਤੇ ਪੁੱਜਾ। ਉਸ ਨੇ ਦੋ ਪੈਸੇ ਲੈ ਕੇ ਇੱਕ ਕਾਗਜ਼ ਉੱਪਰ ਲਿਖ ਦਿੱਤਾ, ਜਿਉਣਾ ਝੂਠ ਅਤੇ ਮਰਨਾ ਸੱਚ। ਭਾਈ ਮਰਦਾਨੇ ਨੇ ਉਹ ਕਾਗਜ਼ ਗੁਰੂ ਜੀ ਨੂੰ ਲਿਆ ਕੇ ਦਿੱਤਾ। ਗੁਰੂ ਜੀ ਨੇ ਉਹ ਕਾਗਜ਼ ਪੀਰ ਨੂੰ ਦਿਖਾ ਕੇ ਕਿਹਾ, ਇਸ ਸ਼ਹਿਰ ਵਿੱਚ ਸੱਚੇ ਵੀ ਵਸਦੇ ਹਨ, ਉਹਨਾਂ ਨੂੰ ਗਰਕ ਕਰਨਾ ਪਾਪ ਸੀ। ਪੀਰ ਨੇ ਕਿਹਾ, ਭਗਤ ਜੀ, ਇਹ ਮੂੰਹੋਂ ਤਾਂ ਕਹਿੰਦੇ ਹਨ ਪਰ ਕਰਦੇ ਨਹੀਂ। ਮੈਂ ਤਾਂ ਇਹਨਾਂ ਨੂੰ ਅਜ਼ਮਾ ਕੇ ਦੇਖ ਲਿਆ ਹੈ, ਤੁਸੀਂ ਵੀ ਦੇਖ ਲਵੋ। ਗੁਰੂ ਜੀ ਨੇ ਇਹ ਸੁਣ ਕੇ ਮੂਲ ਚੰਦ ਨੂੰ ਡੇਰੇ ਉੱਪਰ ਬੁਲਾ ਲਿਆ ਅਤੇ ਉਸ ਨੂੰ ਕਿਹਾ, ਤੂੰ ਲਿਖਿਆ ਹੈ ਕਿ ਮਰਨਾ ਸੱਚ ਹੈ। ਜੇ ਤੈਨੂੰ ਯਕੀਨ ਹੈ ਤਾਂ ਤੂੰ ਘਰ-ਬਾਰ ਛੱਡ ਕੇ ਇਸ ਪੀਰ ਦੀ ਸੇਵਾ ਵਿੱਚ ਆ ਕੇ ਲੱਗ ਜਾ।
ਮੂਲ ਚੰਦ ਖੱਤਰੀ ਨੇ ਗੁਰੂ ਜੀ ਦਾ ਕਿਹਾ ਮੰਨ ਲਿਆ। ਆਪਣਾ ਸਭ ਕੁਝ ਪੁੱਤਰਾਂ ਨੂੰ ਸੌਂਪ ਕੇ ਪੀਰ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਮੂਲ ਚੰਦ ਨੂੰ ਆਪਣੀ ਸੇਵਾ ਵਿੱਚ ਹਾਜ਼ਰ ਹੋਇਆ ਦੇਖ ਕੇ ਪੀਰ ਬਹੁਤ ਖੁਸ਼ ਹੋਇਆ। ਉਸ ਦਾ ਸਾਰਾ ਗੁੱਸਾ ਜਾਂਦਾ ਰਿਹਾ, ਜਿਹੜਾ ਉਹ ਸ਼ਹਿਰ ਵਾਲਿਆਂ ਉੱਪਰ ਕਰਦਾ ਸੀ। ਸ਼ਹਿਰ ਵਾਲੇ ਵੀ ਬੇਫ਼ਿਕਰ ਹੋ ਕੇ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਜੀ ਨੇ ਪੀਰ ਨੂੰ ਸਮਝਾਇਆ, "ਖ਼ੁਦਾ ਬੜਾ ਬੇਅੰਤ ਹੈ, ਉਸ ਦੇ ਨਾਲ ਟੱਕਰ ਲੈਣੀ ਨਹੀਂ ਸੋਭਦੀ। ਫ਼ਕੀਰਾਂ ਦਾ ਧਰਮ ਹੈ ਉਸ ਦੇ ਹੁਕਮ ਅੰਦਰ ਚੱਲਣਾ, ਜਿੱਥੋਂ ਤੱਕ ਹੋ ਸਕੇ ਦੁਨੀਆ ਦਾ ਭਲਾ ਕਰਨਾ। ਮਨ ਵਿੱਚ ਦੂਜਿਆਂ ਦਾ ਬੁਰਾ ਕਰਨ ਦਾ ਖ਼ਿਆਲ ਵੀ ਨਹੀਂ ਆਉਣਾ ਚਾਹੀਦਾ।"